ਇਹ ਤਸਵੀਰ Shambhu border ਦੀ ਹੈ। ਕਿਸਾਨ ਲੀਡਰ Sarvan Singh Pandher ਨੇ ਮੂੰਹ ਤੇ ਮਾਸਕ ਲਾਇਆ ਹੈ ਅਤੇ ਹੱਥ ਦੇ ਵਿੱਚ ਸ਼ੀਲਡ ਫੜੀ ਹੋਈ ਹੈ। ਪੰਧੇਰ ਦੇ ਨਾਲ ਵੱਡੀ ਗਿਣਤੀ 'ਚ ਕਿਸਾਨ ਚੱਲ ਰਹੇ ਨੇ। ਜੈਕਾਰਿਆਂ ਤੇ ਨਾਅਰਿਆਂ ਦੀ ਗੂੰਜ ਵਿੱਚ ਜਿਵੇਂ ਹੀ ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਬੈਰੀਕੇਡਿੰਗ ਕਰਕੇ ਖੜੀ ਪੁਲਿਸ ਅਥਰੂ ਗੈਸ ਦੇ ਗੋਲੇ ਦਾਗਦੀ ਹੈ। ਨਤੀਜਾ, ਅੱਗੇ ਵਧ ਰਹੇ ਕਿਸਾਨਾਂ ਨੂੰ ਆਪਣਾ ਬਚਾਅ ਕਰਦਿਆਂ ਵਾਪਸ ਮੁੜਨਾ ਪੈਂਦਾ ਹੈ। 21 ਫਰਵਰੀ ਨੂੰ ਇਹ ਘਟਨਾਕ੍ਰਮ ਦੁਪਹਿਰ 2 ਵਜੇ ਤੋਂ ਪਹਿਲਾਂ ਰੋਕ-ਰੋਕ ਕੇ ਚੱਲਦਾ ਰਿਹਾ। ਕਿਸਾਨ ਜਿਵੇਂ ਹੀ ਅੱਗੇ ਵਧਦੇ, ਪੁਲਿਸ ਅਥਰੂ ਗੈਸ ਦੇ ਗੋਲੇ ਦਾਗ ਦਿੰਦੀ। 21 ਫਰਵਰੀ ਨੂੰ ਹੀ ਕਿਸਾਨਾਂ ਨੇ ਸਵੇਰੇ 11 ਵਜੇ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ ਸੀ। ਕੂਚ ਤੋਂ ਐਨ ਪਹਿਲਾਂ ਕੇਂਦਰ ਵੱਲੋਂ ਗੱਲਬਾਤ ਦਾ ਸੱਦਾ ਆਉਂਦਾ ਹੈ ਅਤੇ ਕਿਸਾਨ ਇੱਕ ਵਾਰ ਦਿੱਲੀ ਕੂਚ ਨੂੰ ਕੁਝ ਸਮੇਂ ਲਈ ਮੁਲਤਵੀ ਕਰ ਦਿੰਦੇ ਨੇ। ਇਹ ਸਾਰਾ ਘਟਨਾਕ੍ਰਮ ਦੁਪਹਿਰ 2 ਵਜੇ ਤੋਂ ਪਹਿਲਾਂ ਵਾਪਰਿਆ। 21 ਫਰਵਰੀ ਦੇ ਇਸ ਤਣਾਅ ਭਰੇ ਮਾਹੌਲ ਮਗਰੋਂ ਕੇਂਦਰ ਵੱਲੋਂ ਪੰਜਵੇਂ ਗੇੜ ਦੀ ਗੱਲਬਾਤ ਦੇ ਸੱਦੇ ਬਾਅਦ ਉਮੀਦ ਕੀਤੀ ਜਾ ਰਹੀ ਹੈ ਕਿ ਸ਼ਾਇਦ ਗੱਲਬਾਤ ਨਾਲ ਕੋਈ ਹੱਲ ਨਿਕਲ ਆਵੇ।